ਡੇਰਾਬੱਸੀ ਦੇ ਤ੍ਰਿਵੇਦੀ ਕੈਂਪ ਦੇ ਵਿੱਚ ਗੰਦਗੀ ਦੀ ਸਮੱਸਿਆ ਦੇ ਗੰਭੀਰ ਰੂਪ ਧਾਰ ਲਿਆ, ਜਿਸ ਦੇ ਕਾਰਨ ਲੋਕਾਂ ਦੀ ਸਿਹਤ ਨੂੰ ਖਤਰਾ ਪੈਦਾ ਹੋ ਗਿਆ। ਕੈਂਪ ਦੀਆਂ ਗਲੀਆਂ ਅਤੇ ਮੁਹੱਲਿਆਂ ਦੇ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਨੇ, ਜਿਸ ਦੇ ਨਾਲ ਬਦਬੂ ਫੈਲ ਰਹੀ ਹੈ। ਮੱਖੀਆਂ ਮੱਛਰਾਂ ਦਾ ਜਿਹੜਾ ਕਿ ਲਗਾਤਾਰ ਵਧਣ ਦਾ ਖਤਰਾ ਜਤਾਇਆ ਜਾ ਰਿਹਾ ਹੈ। ਸਫਾਈ ਪ੍ਰਬੰਧ ਢਿੱਲੇ ਚੱਲ ਰਹੇ ਨੇ। ਨਾਲੀਆਂ ਦੇ ਵਿੱਚ ਪਾਣੀ ਅਤੇ ਗਲੀਆਂ ਦੇ ਵਿੱਚ ਪਾਣੀ ਖੜਾ ਰਹਿੰਦਾ, ਜਿਸ ਦੇ ਨਾਲ ਲੋਕਾਂ ਨੂੰ ਅਤੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਗੰਦਗੀ ਦੇ ਕਾਰਨ ਬੱਚਿਆਂ ਦੀ ਚਮੜੀ ਦੇ ਵਿੱਚ ਜਿਹੜੀਆਂ ਕਿ ਬਿਮਾਰੀਆਂ ਪੈਦਾ ਹੋ ਰਹੀਆਂ ਨੇ, ਬੁਖਾਰ ਦੀਆਂ ਸਮੱਸਿਆਵਾਂ ਪੈਦਾ ਹੋ ਰਹੀਆਂ ਨੇ, ਤਾਂ ਉੱਥੇ ਹੀ ਪੇਟ ਦੀਆਂ ਜਿਹੜੀਆਂ ਕਿ ਬਿਮਾਰੀਆਂ ਜਿਹੜੀਆਂ ਲੱਗਣ ਦਾ ਡਰ ਜਿਹੜਾ ਲਗਾਤਾਰ ਵੱਧ ਰਿਹਾ। ਡੇਂਗੂ, ਮਲੇਰੀਆ ਵਰਗੀਆਂ ਬਿਮਾਰੀਆਂ ਫੈਲਣ ਦਾ ਵੀ ਡਰ ਹੈ। ਕੈਂਪ ਵਾਸੀਆਂ ਨੇ ਪ੍ਰਸ਼ਾਸਨ ਤੋਂ ਜਲਦ ਤੋਂ ਜਲਦ ਸਫਾਈ ਕਰਵਾਉਣ ਅਤੇ ਸਮੱਸਿਆ ਦਾ ਪੱਕਾ ਹੱਲ ਕਰਨ ਦੀ ਮੰਗ ਕੀਤੀ ਹੈ, ਨਹੀਂ ਤਾਂ ਉਹਨਾਂ ਨੂੰ ਵਿਰੋਧ ਪ੍ਰਦਰਸ਼ਨ ਕਰਨ ਦੇ ਲਈ ਮਜਬੂਰਾ ਹੋਣਾ ਪਏਗਾ।
ਇੱਦਾਂ ਜੀ, ਇਹ ਸਾਡੇ ਨਾ ਪੰਚਾਇਤ ਦੀ ਜਗ੍ਹਾ ਹੈ। ਐਕਚੁਅਲੀ ਪੰਜ ਛੇ ਛੇ ਸੱਤ ਕਿੱਲੇ ਆ ਇਹ। ਬਾਕੀ ਜਗ੍ਹਾ ਕੀ ਘੱਗਰ ਦੇ ਵਿੱਚ ਆ ਜਾਂਦੀ ਇਹਦੀ। ਇਹ ਜਿਹੜੀ ਸਾਹਮਣੇ ਨਜ਼ਰ ਆ ਰਹੀ ਹੈ, ਇੱਥੇ ਪਹਿਲਾਂ ਖੱਡੇ ਹੁੰਦੇ ਸੀ, ਬਹੁਤ ਡੂੰਘੇ ਖੱਡੇ ਹੁੰਦੇ ਸੀ। ਉਸ ਟਾਈਮ ਪਹਿਲਾਂ ਪਿਛਲੀਆਂ ਪੰਚਾਇਤਾਂ ਨੇ ਇੱਥੇ ਗੰਦ ਗਿਰ ਕੇ ਖੱਡਿਆਂ ਨੂੰ ਭਰਨ ਦਾ ਕੰਮ ਕਰਿਆ ਸੀਗਾ। ਉਹ ਦੇਖੋ ਦੇਖੀ ਜਦ ਖੱਡੇ ਬਰਾਬਰ ਹੋ ਗਏ ਤਾਂ ਲਾਸ ਪਾਸ ਦੇ ਪਿੰਡਾਂ ਨੇ ਵੀ, ਜਿੱਦਾਂ ਮੀਰਪੁਰ, ਮੁਬਾਰਕਪੁਰ, ਭੰਖਰਪੁਰ, ਇੱਥੋਂ ਤੱਕ ਪਤਾ ਲੱਗਿਆ ਕਿ ਡੇਰਾਬੱਸੀ ਦਾ ਵੀ ਕੂੜਾ ਇੱਥੇ ਕਈ ਵਾਰ ਰਾਤ ਨੂੰ ਹਨੇਰੇ ਸਵੇਰੇ ਗਿਰ ਜਾਂਦੇ ਆ ਜੀ। ਤੇ ਇਹਦੀ ਕਈ ਵਾਰ ਮੈਂ ਸਫਾਈ ਕਰਾਈ ਹੈ ਜੀ, ਕਈ ਵਾਰ, ਪਰ ਲੋਕ ਹਟਦੇ ਨਹੀਂ, ਹਨੇਰੇ ਸਵੇਰੇ ਇੱਥੇ ਗਿਰ ਜਾਂਦੇ ਆ ਜੀ। ਲਗਭਗ ਹਰ ਦਸ ਬਾਰਾਂ ਦਿਨਾਂ ਬਾਅਦ ਮੈਂ ਸਫਾਈ ਕਰਾ ਦਿੰਦਾ ਜੀ ਇਹਦੀ। ਤੇ ਰਿਕੁਐਸਟ ਕੀਤੀ ਆਪਣੇ ਐਮ ਐਲ ਏ ਸਾਹਿਬ ਨੂੰ ਵੀ ਤੇ ਆਪਣਾ ਕਮੇਟੀ ਪ੍ਰਧਾਨ ਜੀ ਨੂੰ ਵੀ। ਇਹਨਾਂ ਨੇ ਵੀ ਪਹਿਲਾਂ ਕਈ ਵਾਰੀ ਮੇਰੇ ਕੋਲ ਆਪਣੀ ਮਸ਼ੀਨ ਭੇਜ ਕੇ ਕਰਾਇਆ ਕੰਮ, ਔਰ ਕਈ ਵਾਰੀ ਸਾਡੇ ਮਾਰਕੀਟ ਵਾਲੇ ਮਿਲ ਕੇ ਆਪਣੇ ਸਫਾਈ ਕਰਾਉਂਦੇ ਆ ਜੀ। ਸਾਡੇ ਕੋਲ ਕੋਈ ਇਨਕਮ ਦਾ ਸੋਰਸ ਨਹੀਂ ਹੈ ਪੰਚਾਇਤ ਕੋਲ। ਅਸੀਂ ਜੋ ਵੀ ਕੰਮ ਕਰਾਉਣਾ ਸਫਾਈ ਦਾ, ਆਪਣੇ ਪੱਲੇ ਤੋਂ ਕਰਾ ਰਹੇ ਹਾਂ ਜੀ। ਮੇਰੀ ਪ੍ਰਸ਼ਾਸਨ ਅੱਗੇ ਤੇ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਤਾਂ ਕੋਈ ਬਿਮਾਰੀ ਨਾ ਫੈਲੇ। ਇੱਥੇ ਮੇਨ ਮਾਰਕੀਟ ਹੈ, ਸੌ ਡੇਢ ਸੌ ਦੁਕਾਨਾਂ ਪੈਂਦੀਆਂ ਇੱਥੇ ਜੀ। ਜੋ ਉਹਨਾਂ ਦੀ ਬਦਬੂ, ਉਹਦੀ ਗੰਦਗੀ ਨਾਲ ਤੇ ਮਾਰਕੀਟ 'ਤੇ ਬੜਾ ਅਸਰ ਪੈ ਰਿਹਾ। ਤੇ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਿਹਾ ਜੀ ਅਰ ਕੋਈ।